ਅਕਸਰ ਮੁਕਤਸਰ ਵਾਲੀ ਵੱਡੀ ਭੂਆ ਆਉਂਦੀ ਤਾਂ ਨੀਲੇ ਪੀਲੇ ਰੰਗਾਂ ਦੇ ਖੰਡ ਦੇ ਖਿਡੌਣੇ ਜ਼ਰੂਰ ਲਿਆਉਂਦੀ। ਜਦ ਵੀ ਭੂਆ ਨੇ ਆਉਣਾ ਤਾਂ ਮੈਨੂੰ ਚਾਅ ਜਿਹਾ ਚੜ੍ਹ ਜਾਣਾ। ਇੱਕ ਤਾਂ ਖਾਣ ਨੂੰ ਕਿੰਨੇ ਸਾਰੇ ਖੰਡ ਦੇ ਖਿਡੌਣੇ ਤੇ ਦੂਜਾ ਭੂਆ ਤੋਂ ਰਾਤ ਨੂੰ ਵੱਡੇ ਕੱਦ ਵਾਲੇ ਦਾਨਵ ਦੀ ਬਾਤ ਸੁਣਨੀ। ਭੂਆ ਜਦ ਵੀ ਆਉਂਦੀ, ਉਹੀ ਬਾਤ ਸੁਣਾਉਂਦੀ ਤੇ ਮੈਂ ਵੀ ਹਰ ਵਾਰ ਬਾਤ ਇੰਜ ਸੁਣਦਾ ਜਿਵੇਂ ਪਹਿਲੀ ਵਾਰ ਸੁਣੀ ਹੋਵੇ ਤੇ ਬਾਤ ਸੁਣਦੇ-ਸੁਣਦੇ ਮੈਂ ਵੀ ਅਜੀਬ ਜਿਹੀ ਦੁਨੀਆ ਵਿੱਚ ਗੁਆਚ ਜਾਣਾ। ਖੁਦ ਨੂੰ ਬਾਤ ਬਿਰਲਾ ਰਾਜਕੁਮਾਰ ਸਮਝ ਦਾਨਵ ਕੋਲੋਂ ਰਾਜਕੁਮਾਰੀ ਨੂੰ ਛੁਡਾਉਣਾ। ਤੇ ਬਾਤ ਸੁਣਦੇ-ਸੁਣਦੇ ਪਤਾ ਹੀ ਨਾ ਲੱਗਣਾ ਕਦ ਮੈਂ ਸੌਂ ਜਾਣਾ ਤੇ ਪਿੱਛੋਂ ਮਾਂ ਤੇ ਭੂਆ ਨੇ ਢੇਰ ਸਾਰੀਆਂ ਗੱਲਾਂ ਕਰਦੇ ਰਹਿਣਾ। ਸਵੇਰ ਹੋਣੀ ਤਾਂ ਜਿੱਦ ਕਰਕੇ ਸਕੂਲੋਂ ਛੁੱਟੀ ਕਰ ਲੈਣੀ। ਪਤਾ ਹੁੰਦਾ ਸੀ ਕਿ ਭੂਆ ਸਿਰਫ਼ ਇੱਕ ਰਾਤ ਹੀ ਰਹਿੰਦੀ ਹੈ ਤੇ ਅਗਲੀ ਸਵੇਰ ਚਲੀ ਜਾਂਦੀ ਏ। 10 ਵਜੇ ਤੱਕ ਅਸੀਂ ਸਾਰਿਆਂ ਨੇ ਰਲ ਮਿਲ ਕੇ ਰੋਟੀ ਖਾ ਲੈਣੀ ਤੇ ਉਚੇਚੇ ਤੌਰ 'ਤੇ ਮੈਂ ਤੇ ਮੇਰੀ ਮਾਂ ਨੇ ਭੂਆ ਨੂੰ ਬੱਸ ਸਟੈਂਡ 'ਤੇ ਛੱਡ ਕੇ ਆਉਣਾ। ਬੇਸ਼ੱਕ ਰਾਤ ਨੂੰ ਕਿੰਨੀਆਂ ਹੀ ਗੱਲਾਂ ਕਿਉਂ ਨਾ ਕੀਤੀਆਂ ਹੋਣ, ਪਰ ਘਰ ਤੋਂ ਬੱਸ ਸਟੈਂਡ ਦੇ 5 ਮਿੰਟ ਦਾ ਸਫ਼ਰ ਵੀ ਭੂਆ ਨਾਲ ਗੱਲਾਂ ਹੀ ਕਰਦੇ ਜਾਣਾ ਤੇ ਮੈਂ ਵਾਰ-ਵਾਰ ਭੂਆ ਨੂੰ ਇਹੋ ਕਹੀ ਜਾਣਾ ਕਿ ਭੂਆ, ਹੁਣ ਫਿਰ ਕਦ ਆਵੇਂਗੀ? ਤੇ ਫਿਰ ਭੂਆ ਨੂੰ ਬੱਸ ਚੜ੍ਹਾ ਕੇ ਜਦ ਘਰ ਵਾਪਸ ਆਉਣਾ ਤਾਂ 3-4 ਦਿਨ ਜੀਅ ਜਿਹਾ ਨਾ ਲੱਗਣਾ ਤੇ ਮਾਂ ਨੂੰ ਵੀ ਪੁੱਛੀ ਜਾਣਾ, ਮਾਂ, ਭੂਆ ਕਦ ਆਵੇਗੀ? ਅਜੋਕੇ ਸਮੇਂ ਦੇ ਨਾਲ-ਨਾਲ ਘਰ ਦੇ ਕਮਰਿਆਂ ਵਾਂਗ ਰਿਸ਼ਤੇ ਵੀ ਭੀੜੇ ਜਿਹੇ ਹੁੰਦੇ ਗਏ। ਜਦ ਵੀ ਉਹ ਗੱਲਾਂ ਯਾਦ ਆਉਂਦੀਆਂ ਤਾਂ ਉਹ ਨਿੱਘ ਜਿਹਾ ਮਹਿਸੂਸ ਹੁੰਦਾ। ਪਰ ਜ਼ਿੰਦਗੀ ਨਾਲ ਸੰਘਰਸ਼ ਕਰਦੇ-ਕਰਦੇ ਖੁਦ ਦੇ ਅੰਦਰੋਂ ਉਹ ਚਾਅ ਮਲਾਰ ਜਿਹੇ ਕਿਧਰੇ ਗੁਆਚ ਗਏ। ਦੁਪਹਿਰ ਤੋਂ ਬਾਅਦ ਘਰੋਂ ਫ਼ੋਨ ਆਇਆ ਕਿ ਮੁਕਤਸਰ ਵਾਲੀ ਭੂਆ ਆਈ ਏ, ਪਰ ਫਿਰ ਵੀ ਕੰਮ ਕਰਦੇ-ਕਰਦੇ ਸ਼ਾਮ ਦੇ 7 ਵੱਜ ਗਏ। ਘਰ ਆਇਆ ਤਾਂ ਭੂਆ ਨੂੰ ਰਸਮੀ ਤੌਰ 'ਤੇ ਪੈਰੀਂ ਹੱਥ ਲਾਏ ਤੇ ਹਾਲ-ਚਾਲ ਪੁੱਛ ਨਹਾਉਣ ਚਲਾ ਗਿਆ ਤੇ ਫਿਰ ਰੋਟੀ ਖਾ ਪਤਾ ਹੀ ਨਾ ਲੱਗਾ ਕਦ ਨੀਂਦ ਆ ਗਈ। ਸਵੇਰ ਹੋਈ ਤਾਂ ਜਲਦੀ ਹੀ ਤਿਆਰ ਹੋ ਫਿਰ ਭੂਆ ਨੂੰ ਇੱਕ ਵਾਰ ਮਿਲ ਕੇ ਕੰਮ ਵੱਲ ਰਵਾਨਾ ਹੋ ਗਿਆ।
20 ਕੁ ਮਿੰਟ ਦੇ ਵਕਫੇ ਨਾਲ ਹੀ ਘਰੋਂ ਫੋਨ ਆ ਗਿਆ ਕਿ ਪਰਸ ਘਰ ਹੀ ਭੁੱਲ ਗਈ ਤੇ ਫਿਰ ਘਰ ਵਾਪਸ ਆਉਣਾ ਪਿਆ। ਘਰ ਤੋਂ ਥੋੜ੍ਹੀ ਦੂਰ ਦੂਜੀ ਗਲੀ ਵਿੱਚ ਅਚਾਨਕ ਭੂਆ ਨਜ਼ਰੀਂ ਪਈ। ਮੈਂ ਹੈਰਾਨ ਸੀ ਕਿ ਭੂਆ ਇੱਧਰ ਕੀ ਕਰਦੀ ਏ ਤੇ ਮੈਂ ਭੂਆ ਕੋਲ ਜਾ ਰੁਕਿਆ। ਮੈਨੂੰ ਵੇਖ ਭੂਆ ਅੱਖਾਂ ਜਿਹੀਆਂ ਭਰ ਆਈ, ਪਰ ਹੱਸ ਕੇ ਜਿਹੇ ਬੋਲੀ, "ਪੁੱਤ, ਹੁਣ ਬਾਹਲਾ ਪਤਾ ਸੁਤਾ ਜਿਹਾ ਨਹੀਂ ਲੱਗਦਾ, ਬੱਸ ਅੱਡੇ 'ਤੇ ਜਾਣਾ ਸੀ। ਮੈਨੂੰ ਲੱਗਦਾ ਪੁੱਤ ਮੈਂ ਗਲਤ ਆ ਗਈ।" ਭੂਆ ਦੀ ਗੱਲ ਸੁਣ ਅੰਦਰੋਂ ਧਾਹ ਜਿਹੀ ਨਿਕਲ ਗਈ, ਅੱਖਾਂ ਨਮ ਹੋ ਗਈਆਂ। "ਨਹੀਂ ਭੂਆ, ਤੂੰ ਗਲਤ ਨਹੀਂ ਆਈ, ਗਲਤ ਤਾਂ ਅਸੀਂ ਹੋ ਗਏ। ਜੋ ਭੂਆ ਸਾਰੀ ਸਾਰੀ ਰਾਤ ਬਾਤਾਂ ਸੁਣਾਉਂਦੀ ਨਾ ਥੱਕਦੀ, ਉਸ ਲਈ ਅੱਜ ਸਾਡੇ ਕੋਲ 5 ਮਿੰਟ ਦਾ ਸਮਾਂ ਵੀ ਨਾ ਰਿਹਾ।" ਤੇ ਮੈਂ ਭੂਆ ਨੂੰ ਉਸੇ ਪਲ ਘਰ ਲੈ ਆਇਆ। ਸਾਹਮਣੇ ਕੰਧ 'ਤੇ ਲੱਗੀ ਮਾਂ ਦੀ ਫੋਟੋ ਵੇਖੀ ਤਾਂ ਲੱਗਿਆ ਜਿਵੇਂ ਉਹ ਆਖ ਰਹੀ ਹੋਵੇ, "ਪੁੱਤ, ਰਿਸ਼ਤਿਆਂ ਦੀ ਨਿੱਘ ਮਾਣਨ ਲਈ ਹਮੇਸ਼ਾ ਰਿਸ਼ਤਿਆਂ ਨੂੰ ਮੋਹ ਦੀਆਂ ਤੰਦਾਂ ਨਾਲ ਘੁੱਟ ਕੇ ਬੰਨ੍ਹਣਾ ਪੈਂਦਾ। ਪੁੱਤ, ਜੇ ਮੈਂ ਅੱਜ ਜਿਉਂਦੀ ਹੁੰਦੀ ਤਾਂ ਤੈਨੂੰ ਕਦੇ ਗਲਤ ਨਾ ਹੋਣ ਦਿੰਦੀ।" ਅੰਦਰੋਂ ਅੰਦਰੀ ਮਨ ਭਰ ਗਿਆ। ਭੂਆ ਨੂੰ ਘੁੱਟ ਕੇ ਕਲਾਵੇ ਵਿੱਚ ਲਿਆ। ਕਿੰਨਾ ਚਿਰ ਭੂਆ ਦੇ ਗਲ ਲੱਗ ਰੋਈ ਗਿਆ ਤੇ ਫਿਰ ਅਸੀਂ ਸਾਰੇ ਭੂਆ ਨੂੰ ਪਹਿਲਾਂ ਵਾਂਗ ਬੱਸ ਸਟੈਂਡ ਤੱਕ ਛੱਡ ਕੇ ਆਏ। ਜਦ ਭੂਆ ਬੱਸ ਚੜ੍ਹੀ ਤਾਂ ਮੈਂ ਪਿੱਛੋਂ ਆਵਾਜ਼ ਮਾਰੀ, "ਭੂਆ, ਅਗਲੀ ਵਾਰ ਜਲਦੀ ਆਵੀਂ, ਤੇਰੀ ਉਹ ਵੱਡੇ ਦਾਨਵ ਵਾਲੀ ਬਾਤ ਸੁਣਨੀ ਆ, ਨਾਲੇ ਖੰਡ ਦੇ ਖਿਡੌਣੇ ਵੀ ਖਾਣੇ ਨੇ।" ਉਹੀ ਮੋਹ ਭਿੱਜੀਆਂ ਗੱਲਾਂ ਸੁਣ ਭੂਆ ਦੇ ਚਿਹਰੇ 'ਤੇ ਬਦਲੇ ਰੰਗ ਵੇਖ ਦਿਲ ਨੂੰ ਅਥਾਹ ਸਕੂਨ ਜਿਹਾ ਮਿਲ ਗਿਆ। ਬੇਸ਼ੱਕ ਸਮੇਂ ਦੇ ਨਾਲ ਨਾਲ ਸਾਡੇ ਵਿੱਚ ਕਮੀਆਂ ਆ ਗਈਆਂ, ਪਰ ਭੂਆ ਦੀਆਂ ਅਸੀਸਾਂ ਦੁਆਰਾ ਦੁਆਵਾਂ ਅੱਜ ਵੀ ਉਹੀ ਸੀ। ਦਰਸ਼ਕੋ, ਇਹ ਬਿਲਕੁਲ ਸੱਚ ਹੈ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ।